ਜੀ
ਤੇ ਮੇਰੇ ਨਾਲ ਧੋਖਾ ਹੋਇਆ ਜੇ ਭਾਜੀ 450 ਗ੍ਰਾਮ ਸੋਨੇ ਦਾ। ਤੇ ਅੱਜ ਦਾ ਦਿਨ ਆ, ਸਾਨੂੰ ਇਹਨਾਂ ਨੇ ਕਿਹਾ, ਕੋਈ ਵਿਸ਼ਵਾਸ ਦਵਾਇਆ ਵਾ, ਜੇ ਇਹਨਾਂ ਨੇ ਨਾ ਇੱਕ ਮਿੰਟ, ਜੇ ਇਹਨਾਂ ਨੇ ਨਾ ਤੋਰੀ ਇੱਕ ਜਾਂ ਦੋ ਦਿਨ, ਫਿਰ ਭਾਜੀ ਧਰਨਾ ਅਸੀਂ ਇਹੋ ਜਿਹਾ ਲਾਵਾਂਗੇ ਕਿ ਪਤਾ ਲੱਗੂ ਇੱਕ ਵਾਰੀ ਕਿ ਧਰਨਾ ਲੱਗਾ।
ਆਪਾਂ 2 ਦਿਨ ਵੇਟ ਕਰਾਂਗੇ ਸਿਰਫ। ਸਿੰਘ ਮੇਰੇ ਨਾਲ 1 ਕਿਲੋ ਕਰੋੜ ਦੀ ਦੋ ਭਰਾ ਠੱਗੀ ਕਰਕੇ 2 ਮਹੀਨੇ ਪਹਿਲਾਂ ਇੱਥੋਂ ਭੱਜ ਗਏ ਨੇ ਤੇ ਮੈਂ 2 ਮਹੀਨੇ ਤੋਂ ਦਰਖਾਸਤ ਦਿੱਤੀ ਹੋਈ ਹੈ, ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਅੱਜ ਏਸੀਪੀ ਸਾਹਿਬ ਕੋਲ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਆਏ ਸੀ ਕਿ ਏਸੀਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿਵਾਇਆ ਕਿ ਅੱਜ 2-3 ਵਜੇ ਤੱਕ ਮੈਂ ਫਾਈਲ ਅੱਗੇ ਤੋਰ ਕੇ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕਰਾਂਗਾ।
ਠੱਗੀ ਦਾ ਸ਼ਿਕਾਰ ਕਿੱਦਾਂ ਹੋਏ ਤੁਸੀਂ, ਕਿੱਦਾਂ ਉਹਦੇ?
ਸਾਡਾ ਉਹਨਾਂ ਨਾਲ ਕਾਰੋਬਾਰ, ਜਿੱਦਾਂ ਸਾਡਾ ਫਰੈਂਡ ਸਰਕਲ ਸੀ, ਉਹਨਾਂ ਨਾਲ ਕਾਰੋਬਾਰ ਸਾਡਾ ਲੈਣ ਦੇਣ ਸੀ, ਰੋਜ਼ ਚੱਲਦਾ ਸੀ 3-4 ਸਾਲਾਂ ਤੋਂ। ਬਟ ਉਹਨਾਂ ਨੇ ਇਸ ਟਾਈਮ ਆ ਕੇ 2 ਮਹੀਨੇ ਤੋਂ ਪਹਿਲਾਂ ਘਰੋਂ ਭੱਜ ਗਏ ਨੇ ਸਾਰੇ। 10 ਕਿਲੋ ਦਾ ਫਰੋਡ ਕਰਕੇ ਇੱਕ ਸਿਮਰਨਜੀਤ ਸਿੰਘ ਤੇ ਰਮਨਦੀਪ ਸਿੰਘ, ਇਹਨਾਂ ਦਾ ਨਾਲ ਸਾਰੇ ਨਾਲ ਫਰੋਡ ਹੋਇਆ।
ਕਿੰਨੀ ਕੀਮਤ ਬਣਦੀ ਟੋਟਲ ਸੋਨੇ ਦੀ?
ਕੀਮਤ ਦੀ ਕ੍ਰੈਡਿਟ 14 ਕਰੋੜ ਘੱਟੋ ਘੱਟ ਸਰ ਸੋਨਾ ਲੈ ਕੇ ਫਰਾਰ ਹੋਏ ਨੇ।
ਸਾਰੇ
ਸਾਰੇ ਬਾਜ਼ਾਰ ਦਾ।
ਪੂਰੇ ਬਾਜ਼ਾਰ ਇਸ ਮੁੰਡੇ ਦਾ ਇਕੱਲੇ ਦਾ 1.5 ਕਰੋੜ ਆ।
ਤੁਹਾਡਾ ਕਿੰਨਾ ਜੀ?
ਮੇਰੇ ਇਕੱਲੇ ਦਾ 1.5 ਕਰੋੜ ਜੀ।
ਹੁਣ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਡੇ?
ਉਹ ਕਹਿੰਦੇ ਨੇ ਕਿ ਫਾਈਲ ਅੱਗੇ ਤੋਰਦੇ ਨੇ। ਮੇਰਾ ਸਾਰਾ ਘਰ-ਬਾਰ ਸਾਰਾ ਵਿਕਣ ਤੇ ਆਇਆ ਹੈ। ਮੈਂ ਸਾਰਾ ਬਾਜ਼ਾਰ 'ਚ ਮੋਹਤਬਰ ਬੰਦੇ ਸਾਡੇ ਨਾਲ ਸਾਰੇ ਆਏ ਨੇ, ਐਸੋਸੀਏਸ਼ਨ ਦੇ ਸਾਰੇ ਪ੍ਰਧਾਨ ਆਏ ਸੀ, ਨਾਲ ਕੌਂਸਲਰ ਸਾਹਿਬ ਆਏ ਸੀ ਹੁਣੇ, ਉਹਨਾਂ ਨੂੰ ਸਾਰੇ ਮਿਲ ਕੇ ਹੁਣੇ ਆਏ ਆ। ਹੁਣ ਆਪਾਂ ਸਾਰੇ ਐਸਪੀ ਆਫਿਸ ਦੇ ਸਾਹਿਬ ਕੋਲ ਚੱਲੇ ਆ, ਉਹਨਾਂ ਕੋਲ ਕਿ ਫਾਈਲ ਅੱਗੇ ਤੋਰ ਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ, 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ, ਹਾਂਜੀ।
ਠੀਕ ਹੈ।
ਕਾਰਵਾਈ ਕਿਉਂ ਨਹੀਂ ਹੋਈ ਹਾਲੇ ਤੱਕ?
ਕਾਰਵਾਈ ਪਤਾ ਨਹੀਂ ਜੀ, ਉਹ ਤੇ ਏਸੀਪੀ ਸਾਹਿਬ ਦੱਸਣਗੇ ਕਿਉਂ ਨਹੀਂ ਹੋਈ ਕਾਰਵਾਈ, ਕਿ ਉਹਨਾਂ ਦਾ ਇੱਕ ਫੁੱਫੜ ਹੈ ਕਿ ਜੋ ਸਬ ਇੰਸਪੈਕਟਰ, ਉਹ ਸਾਨੂੰ ਅੱਗੇ ਧਮਕੀਆਂ ਲਾਉਂਦਾ ਹੈ ਕਿ ਤੁਸੀਂ ਕਾਰਵਾਈ ਕਰਕੇ ਵਿਖਾਓ, ਕੁਛ ਨਹੀਂ ਹੋਣਾ ਤੁਹਾਡੇ ਕੋਲ।
ਉਹਨਾਂ ਦਾ ਵੀ ਇਹੀ ਕੰਮ ਸੀ, ਉਹ ਵੀ?
ਉਹਨਾਂ ਦਾ, ਹਾਂਜੀ, ਉਹਨਾਂ ਦਾ ਵੀ ਇਹੀ ਕੰਮ ਹੈ ਜੀ।
ਸਬ ਇੰਸਪੈਕਟਰ ਹੈ?
ਨਹੀਂ, ਉਹ ਤਾਂ ਫੁੱਫੜ ਹੈ, ਸਬ ਇੰਸਪੈਕਟਰ ਹੈਗਾ ਆ। ਜਿਹੜੇ ਦੋ ਮੁੰਡੇ ਆ, ਉਹਨਾਂ ਦਾ ਸੋਨੇ ਦਾ ਕੰਮ ਹੈ। ਉਹ ਫੁੱਫੜ ਨਾਲ ਉਹ ਸਾਨੂੰ ਉਲਟੀਆਂ ਧਮਕੀਆਂ ਲਾਉਂਦੇ ਆ, ਤੁਹਾਨੂੰ ਗੋਲੀਆਂ ਮਾਰ ਦੇਣੀਆਂ, ਤੁਹਾਨੂੰ ਇਹ ਕਰ ਦੇਣਾ, ਤੁਹਾਨੂੰ ਉਹ ਕਰ ਦੇਣਾ, ਉਲਟਾ ਸਾਨੂੰ ਹਰਾਸਮੈਂਟ ਕਰਦੇ ਆ। ਹਾਂਜੀ, ਹਰਾਸਮੈਂਟ ਕਰਦੇ ਉਲਟਾ ਸਾਨੂੰ।
ਕੋਈ ਜਾਨੀ ਨੁਕਸਾਨ ਕੋਈ ਕੱਲ ਨੂੰ ਹੁੰਦਾ ਤੇ ਕੌਣ ਜ਼ਿੰਮੇਵਾਰ ਕੌਣ ਹੋਊ?
ਉਹ ਸਾਹਿਲ ਤੇ ਮੋਹਿਤ ਜ਼ਿੰਮੇਵਾਰ ਹੋਣਗੇ ਜੀ।
ਇੱਕ ਸਰ ਸਾਨੂੰ ਮੈਸੇਜ ਕਰਨ ਦੇ ਆ ਕਿ ਤੁਹਾਡੀ 10 ਸਾਰਿਆਂ ਦੀ 10 ਕਿਲੋ ਦੀ।
ਕੀ ਨਾਂ ਕੀ ਹੈ ਭਾਜੀ, ਸਭ ਤੋਂ ਪਹਿਲਾਂ ਆਪਣਾ?
ਮੇਰਾ ਨਾਮ ਸਿਮਰਨਜੀਤ ਸਿੰਘ ਹੈ, ਮੇਰੀ ਫਰਮ ਦਾ ਨਾਮ ਸਦੇਵ ਜਵੈਲਰਸ ਹੈ। ਮੇਰੇ ਨਾਲ 461 ਗ੍ਰਾਮ ਸੋਨੇ ਦੀ ਠੱਗੀ ਹੋਈ ਹੈ, ਜਿਹਦੇ ਮੈਂ ਵਿਦ ਪ੍ਰੂਫ, ਵਿਦ ਬਿੱਲ, ਆਪਣੀ ਸਾਰੀ ਸਟਾਕ ਸਟੇਟਮੈਂਟ, ਸਾਰਾ ਕੁਝ ਵਿਦ ਬਿੱਲ ਲਾਏ ਨੇ। ਹਜੇ ਤੱਕ 2 ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ ਸਰ ਹੋਈ।
ਠੱਗੀ ਵੱਜੀ ਕਿੱਦਾਂ, ਕਿੱਦਾਂ ਲੱਗੇ
ਸਰ ਪੁਰਾਣਾ 10 10 12 ਸਾਲ ਤੋਂ ਪੁਰਾਣਾ ਸਾਡਾ ਕਾਰੋਬਾਰ ਚੱਲ ਰਿਹਾ ਸੀ ਉਹਨਾਂ ਨਾਲ। ਇਹ ਫਰੈਂਡ ਸਰਕਲ ਸੀ, ਸਾਡੇ ਨਾਲ ਠੱਗੀ ਕਰਕੇ, ਸਾਰੇ ਬਾਜ਼ਾਰ ਨਾਲ ਠੱਗੀ ਕਰਕੇ ਨੇ।
ਅੱਛਾ ਜੀ, ਉਹ ਵੀ gold ਦਾ ਕੰਮ ਕਰਦੇ?
ਹਾਂਜੀ, ਉਹ ਵੀ gold ਦਾ ਕੰਮ ਕਰਦੇ ਸੀ। ਇਹਨਾਂ ਦਾ ਇੱਕ ਫੁੱਫੜ ਆ ਸਬ ਇੰਸਪੈਕਟਰ ਤਰਨਤਾਰਨ ਦਾ, ਅਰਜਿੰਦਰ ਸਿੰਘ ਉਹ ਸਾਹਿਬ ਸਾਨੂੰ ਧਮਕੀਆਂ ਲਾਉਂਦਾ ਵਾ, ਕਹਿੰਦਾ ਕਿ ਤੁਸੀਂ ਸਾਡਾ ਕੁਛ ਨਹੀਂ ਵਿਗਾੜ ਸਕਦੇ, ਜਿੱਥੇ ਤੁਸੀਂ ਜਾਣਾ ਭੱਜ ਲਓ, ਸਾਡਾ ਐਸਪੀ ਵਾਕਫ ਹੈ, ਸਾਡਾ ਐਸਐਸਪੀ ਵਾਕਫ ਹੈ।
ਜੀ। ਕਿੰਨਾ ਚਿਰ ਹੋ ਗਿਆ ਤੁਹਾਡੇ ਨਾਲ ਠੱਗੀ ਹੋਏ?
ਸਰ 2 ਮਹੀਨੇ ਹੋ ਗਏ ਭੱਜਦੇ ਨੂੰ, ਕਦੀ ਰੋਜ਼ ਥਾਣੇ, ਰੋਜ਼ ਥਾਣੇ, ਰੋਜ਼ ਥਾਣੇ ਚੱਕਰ ਕੱਟਦੇ ਆ ਜੀ, ਕੋਈ ਸੁਣਵਾਈ ਨਹੀਂ ਹੋ ਰਹੀ। ਅੱਗੋਂ ਸਾਨੂੰ ਮੈਸੇਜ ਕਰ ਕਰਕੇ ਉਲਟੀਆਂ ਸਿੱਧੀਆਂ ਧਮਕੀਆਂ ਲਾਉਂਦਾ ਉਹ, ਜੇ ਕੋਈ ਸੁਣਨਾ।
ਅੱਜ ਤੁਸੀਂ ਧਰਨੇ ਦੀ ਕਾਲ ਦਿੱਤੀ ਸੀਗੀ ਜੀ, ਤੇ ਪਰ ਧਰਨਾ ਲੱਗਾ ਨਹੀਂ ਗਿਆ ਤੇ ਫਿਰ?
ਸਾਨੂੰ ਆਸ਼ਵਾਸਨ ਦਵਾਇਆ ਗਿਆ ਸੀ ਏਸੀਪੀ ਸਾਹਿਬ ਕੋ ਕਿ ਤੁਸੀਂ ਧਰਨਾ ਨਾ ਲਾਓ, ਜਿਹੜੀ ਕਾਰਵਾਈ ਬਣਦੀ ਮੈਂ ਕਰਾਂਗਾ।
ਉਹ ਜਿਹੜੇ ਮੁੰਡੇ
ਹੁਣ ਤੁਹਾਨੂੰ ਆਸ਼ਵਾਸਨ ਹੈਗਾ ਵੀ ਉੱਤੇ ਕਾਰਵਾਈ ਹੋਏਗੀ?
ਦੇਖੋ, ਅੱਗੇ ਐਸਪੀ ਸਾਹਿਬ ਕੋ ਚੱਲੇ, ਦੇਖੋ ਕੀ ਬਣਦਾ।
ਜੇ ਨਹੀਂ ਹੁੰਦੀ ਨੈਕਸਟ?
ਫਿਰ ਅਸੀਂ ਧਰਨਾ ਲਾਵਾਂਗੇ ਜੀ ਸਰ। ਅੱਜ ਅੰਮ੍ਰਿਤਸਰ ਦੇ ਸਰ ਉਹ।
ਅੰਮ੍ਰਿਤਸਰ ਦੇ ਨੇ, ਆਜ਼ਾਦ ਨਗਰ ਦੇ।
ਸ਼ਰੇਆਮ ਸਰ ਤੁਰੇ ਫਿਰਦੇ ਆ, ਕੋਈ ਕਾਰਵਾਈ ਨਹੀਂ ਹੋ ਰਹੀ। ਹਾਂਜੀ, ਇੱਥੋਂ ਦੇ ਆ, ਇੱਥੋਂ ਦੇ ਹੀ ਆ।
ਫਰਾਰ ਫਰੂਰ?
ਨਾ ਨਾ, ਇੱਥੇ ਹੀ ਆ ਸਰ, ਇੱਥੇ ਹੀ ਆ। ਹਾਂਜੀ, ਪੱਕੇ ਬਿੱਲ ਲਾਏ ਸਰ, ਸਾਰੇ ਪੱਕੇ ਬਿੱਲ ਦਿੱਤੇ ਆ, ਸਾਰਾ ਕੁਝ ਦਿੱਤਾ ਨਾਲ ਵਿਦ ਪ੍ਰੂਫ, ਸਭ ਕੁਝ ਪਿਆ ਸਾਡੇ ਕੋਲ ਐਸਪੀ ਸਾਹਿਬ।
ਨੇ ਆਪਣਾ ਜ਼ਿਕਰ ਕੀਤਾ, ਉਹਨੇ ਪੱਕੇ ਪ੍ਰੂਫ?
ਹਾਂਜੀ, ਪੱਕੇ ਪ੍ਰੂਫ ਲੱਗੇ ਸਰ ਸਾਰੇ।
ਤੁਹਾਡੇ ਨਾਲ ਕਿੰਨੇ ਦੀ ਠੱਗੀ ਵੱਜੀ?
461 ਗ੍ਰਾਮ ਸੋਨੇ ਦੀ, ਉਹਦੀ ਕੀਮਤ ਹੈਗੀ ਹੈ ਜੀ 64 ਲੱਖ ਰੁਪਈਆ।
ਜੀ ਸਰ। ਤੇ ਮੇਰੇ ਨਾਲ ਧੋਖਾ ਹੋਇਆ ਜੇ ਭਾਜੀ 450 ਗ੍ਰਾਮ ਸੋਨੇ ਦਾ, ਠੀਕ ਆ। 2 ਮਹੀਨੇ ਤੋਂ ਪਰੇਸ਼ਾਨ ਹੋ ਰਹੇ ਆਪਾਂ, ਸਾਡੀ ਕੋਈ ਕਾਰਵਾਈ ਨਹੀਂ ਹੋ ਰਹੀ, ਠੀਕ ਆ। ਤੇ ਠੱਗੀ ਮੇਰੀ ਇਹਨਾਂ ਨੇ ਇਸ ਤਰ੍ਹਾਂ ਮਾਰੀ ਕਿ ਮੇਰੇ ਕਾਰੀਗਰ ਆ, ਠੀਕ ਹੈ ਨਾ, ਮੇਰੇ ਕਾਰੀਗਰ ਆ ਤੇ ਮੈਂ ਇਹਨਾਂ ਨੂੰ ਸੋਨਾ ਦਿੰਦਾ ਸੀਗਾ ਤੇ ਮੇਰਾ ਮਾਲ ਬਣਾ ਕੇ ਮੈਨੂੰ ਦਿੰਦੇ ਸੀ ਇਹ, ਠੀਕ ਹੈ ਨਾ। ਤੇ ਲਾਸਟ ਵਾਰੀ ਇਹਨਾਂ ਨੂੰ ਸੋਨਾ ਦਿੱਤਾ ਮੈਂ ਤੇ ਉਸ ਤੋਂ ਬਾਅਦ ਇਹਨਾਂ ਦੀ ਨੀਤ ਹੋ ਗਈ ਖਰਾਬ, ਠੀਕ ਹੈ ਨਾ। ਇਹ ਸੋਨਾ ਲੈ ਕੇ ਹੋ ਗਏ ਫਰਾਰ ਤੇ ਇਹਨਾਂ ਦਾ ਫੁੱਫੜ ਜਿਹੜਾ ਵਾ, ਠੀਕ ਆ, ਸਬ ਇੰਸਪੈਕਟਰ ਵਾ ਤਰਨ ਤਾਰਨ, ਉਹ ਰਲਿਆ ਹੋਇਆ ਨਾਲ ਅਰਜਿੰਦਰ ਸਿੰਘ, ਠੀਕ ਹੈ ਨਾ, ਉਹ ਨਾਲ ਰਲਿਆ ਵਾ ਤੇ ਉਹ ਇਹਨਾਂ ਦੀ ਸਪੋਰਟ ਕਰ ਰਿਹਾ ਵਾ, ਉਹ ਸਾਨੂੰ ਧਮਕੀਆਂ ਵੀ ਲਗਾ ਰਿਹਾ ਉਹ।
ਤੁਹਾਡੇ ਕੋਲ ਪ੍ਰੂਫ ਹੈਗਾ ਕੋਈ ਤੁਹਾਨੂੰ?
ਸਾਡੇ ਕੋਲੇ ਸਾਰੇ ਪ੍ਰੂਫ ਹੈ, ਪੂਰੇ ਰਿਕਾਰਡਿੰਗਾਂ, ਸਾਰੇ ਕੁਝ ਸਾਡੇ ਕੋਲ ਆ।
ਪੁਲਿਸ ਅਧਿਕਾਰੀ ਤੁਸੀਂ
ਤੇ ਉਹ ਪੁਲਿਸ ਹੋਣ ਦਾ ਮੇਨ ਮਤਲਬ ਆ ਕਿ ਪੁਲਿਸ ਹੋਣ ਦਾ ਉਹ ਫਾਇਦਾ ਉਠਾ ਰਿਹਾ, ਠੀਕ ਹੈ ਨਾ।
ਉਠਾ ਰਿਹਾ।
ਤੇ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਕੁਝ ਨਹੀਂ ਕਰ ਸਕਦੇ।
ਉਹਨਾਂ 'ਚ ਪੁਲਿਸ ਅਧਿਕਾਰੀ ਨੂੰ ਮਿਲੇ ਜੇ, ਉਹਨਾਂ ਦੇ ਵੱਲੋਂ ਕੀ
ਕੀ ਆਸ਼ਵਾਸਨ ਦਵਾਇਆ?
ਉਹਨਾਂ ਵੱਲੋਂ ਸਾਨੂੰ ਇਹਨਾਂ ਨੇ ਇਹ ਵਿਸ਼ਵਾਸ ਦਵਾਇਆ ਵਾ ਕਿ ਤੁਹਾਡੀ ਅਸੀਂ ਕਾਰਵਾਈ ਕਰਤੀ ਆ, ਫਾਈਲ ਅੱਗੇ ਤੋਰਤੀ ਆ, ਠੀਕ ਹੈ ਨਾ।
ਆਪਣੇ
ਤੇ ਅੱਜ ਦਾ ਦਿਨ ਆ, ਸਾਨੂੰ ਇਹਨਾਂ ਨੇ ਕਿਹਾ, ਕੋਈ ਵਿਸ਼ਵਾਸ ਦਵਾਇਆ ਵਾ, ਜੇ ਇਹਨਾਂ ਨੇ ਨਾ ਇੱਕ ਮਿੰਟ, ਜੇ ਇਹਨਾਂ ਨੇ ਨਾ ਤੋਰੀ ਇੱਕ ਜਾਂ ਦੋ ਦਿਨ, ਫਿਰ ਭਾਜੀ ਧਰਨਾ ਅਸੀਂ ਇਹੋ ਜਿਹਾ ਲਾਵਾਂਗੇ ਕਿ ਪਤਾ ਲੱਗੂ ਇੱਕ ਵਾਰੀ ਕਿ ਧਰਨਾ ਲੱਗਾ, ਫਿਰ ਉਨੀ ਦੇਰ ਅਸੀਂ ਉੱਠਣਾ ਨਹੀਂਗਾ, ਠੀਕ ਹੈ ਨਾ।
2 ਦਿਨ wait ਕਰਾਂਗੇ ਸਿਰਫ।
ਤੇ ਮੈਨੂੰ ਇਹ ਸਮਝ ਲਓ ਕਿ ਮੈਂ ਮਾਮੂ ਇਹਨਾਂ ਦਾ ਮਾਮਾ ਬਣਿਆ ਸੀ, ਮੈਨੂੰ ਮਾਮਾ ਬਣਾਇਆ ਸੀ ਇਹਨਾਂ ਨੇ ਬਚਪਨ ਤੋਂ। ਇਹਨਾਂ ਦੀ ਮਾਂ ਦਾ ਵਿਆਹ ਆਪਣੇ ਹੱਥੀਂ ਕੀਤਾ ਸੀ, ਠੀਕ ਹੈ ਨਾ। ਉਸ ਤਰੀਕੇ ਨਾਲ ਮੈਂ ਇਹਨਾਂ ਦਾ ਮਾਮਾ ਹੀ ਲੱਗਦਾ ਸੀਗਾ ਤੇ ਮੇਰੇ ਕੋਲ ਪਤਾ ਨਹੀਂ ਕਿੰਨੀ ਕੁ ਵਾਰੀ ਇਹ ਸੋਨਾ ਲੈ ਕੇ ਗਏ, ਠੀਕ ਆ। ਪਰ ਇਹਨਾਂ ਨੇ ਮੇਰਾ ਇਹਨਾਂ ਨਾਲ ਕਮ ਸੇ ਕਮ ਵੀ 10, 12, 13 ਸਾਲ ਪੁਰਾਣਾ।
ਪੁਰਾਣਾ ਰਿਲੇਸ਼ਨ ਸੀਗਾ?
ਮੈਂ ਕਿਹਾ ਮਾਮਾ ਬਣੇ ਤੇ ਮਾਮੇ ਦੇ ਨਾਲ ਹੀ ਠੱਗੀ ਮਾਰ
ਮਾਮੇ ਦੇ ਨਾਲ ਹੀ ਠੱਗੀ ਮਾਰ ਗਏ। ਇਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ, ਠੀਕ ਹੈ ਨਾ। ਤੇ ਟੌਰ ਨਾਲ ਤੁਰੇ ਫਿਰਦੇ ਬਾਜ਼ਾਰਾਂ ਦੇ ਵਿੱਚ ਤੇ ਉੱਤੋਂ ਸਟੇਟਸ ਪਾਉਂਦੇ ਆ, ਖਤਰਨਾਕ ਭੈੜੇ ਭੈੜੇ ਸਟੇਟਸ ਪਾਉਂਦੇ ਆ ਜਿਨ੍ਹਾਂ ਨਾਲ ਅਸੀਂ ਪਾਗਲ, ਜਿਹੜੀ ਸਾਡਾ ਦਿਮਾਗ ਖਰਾਬ ਹੋਵੇ, ਅਸੀਂ ਲੜੀਏ।
ਨਾਮ ਮਨਦੀਪ ਸਿੰਘ ਆ। ਇਹ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਕਿ ਏਸੀਪੀ ਸਾਹਿਬ ਨੇ ਸਾਨੂੰ ਬਹੁਤ ਜ਼ਿਆਦਾ ਭਰੋਸਾ ਦਿੱਤਾ ਹੈ। ਉਹਨਾਂ ਕੋਲ ਰਿਪੋਰਟ ਜਿਹੜੀ ਆ 2 ਕੁ ਦਿਨ ਪਹਿਲਾਂ ਹੀ ਪਹੁੰਚੀ ਆ ਸਾਰੀ ਸਾਈਨ ਹੋ ਕੇ। ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਬੇਫਿਕਰ ਹੋ ਜਾਓ, ਅੱਜ ਦੇ ਅੱਜ ਹੀ ਉਹ ਫਾਰਵਰਡ ਕਰ ਰਹੇ ਆ ਤੇ ਸਾਨੂੰ ਉਹਨਾਂ ਤੇ ਬੜਾ ਭਰੋਸਾ ਵਾ। ਇੱਕ ਆਈਪੀਐਸ ਅਫਸਰ ਹੈ ਤੇ ਸਾਨੂੰ ਨਹੀਂ ਲੱਗਦਾ ਕਿ ਸਾਡੀ ਫਾਈਲ ਅੱਜ ਰੁਕੇਗੀ ਇੱਥੇ।
ਤੇ ਫਿਲਹਾਲ ਅਸੀਂ ਸਾਰੇ ਐਸਪੀ ਆਫਿਸ ਜਾ ਰਹੇ ਹਾਂ, ਐਸਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਤੇ ਉੱਥੇ ਜਾ ਕੇ ਹੀ ਬਾਕੀ ਦੀ ਐਸਪੀ ਸਾਹਿਬ ਨਾਲ ਗੱਲ ਕਰਾਂਗੇ। ਬਾਕੀ ਅਸੀਂ ਪੁਲਿਸ ਦੀ ਕਾਰਵਾਈ ਦੇ ਵਿੱਚ ਅਸੀਂ ਪੁਲਿਸ ਨੂੰ ਨਹੀਂ ਗਲਤ ਕਹਿ ਰਹੇ ਕਿ ਇਹਨਾਂ ਨੇ ਗਲਤ ਕੀਤਾ। ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਦੂਜਾ ਧਿਰ ਸੀ ਨਾ, ਉਹ ਬਾਰ-ਬਾਰ ਪੁਲਿਸ ਨੂੰ ਕਨਫਿਊਜ਼ ਕਰਨ ਵਾਸਤੇ ਹਾਈ ਕੋਰਟ ਰਿਟਾਂ ਪਾਈ ਜਾ ਰਿਹਾ ਸੀ ਕਿ ਕਦੀ ਪੁਲਿਸ ਉਹਨਾਂ ਦਾ ਸਾਥ ਨਹੀਂ ਦੇ ਰਹੀ, ਕਦੀ ਪੁਲਿਸ ਉਹਨਾਂ ਨਾਲ ਧੱਕਾ ਕਰ ਰਹੀ। ਮਤਲਬ ਕਿ ਪੁਲਿਸ ਨੂੰ ਜ਼ਿਆਦਾ ਕਨਫਿਊਜ਼ ਕਰਨ ਵਾਸਤੇ ਉਹਨਾਂ ਨੇ ਕੇਸ ਨੂੰ ਡਿਲੇ ਕੀਤਾ ਗਿਆ ਹੈ। ਉਹ ਸਾਰੀਆਂ ਤੁਹਾਨੂੰ ਇਨਫੋਰਮੇਸ਼ਨ ਉੱਥੋਂ ਮਿਲ ਜਾਣਗੀਆਂ। ਏਸੀਪੀ ਸਾਹਿਬ ਵੱਲੋਂ ਸਾਨੂੰ ਪੂਰਾ ਭਰੋਸਾ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਅੱਜ ਦੇ ਅੱਜ ਹੀ ਸਾਰੀ ਕਾਰਵਾਈ ਕਰ ਦਿੱਤੀ ਜਾਏਗੀ।
ਠੀਕ ਹੈ।
ਇਹ ਜੀ ਇੱਥੋਂ ਲਗਭਗ ਮਹੀਨਾ ਡੇਢ ਮਹੀਨਾ ਪਹਿਲਾਂ ਦੋ ਭਰਾ ਜਿਹੜੇ ਸੀ, ਅਮਨਦੀਪ ਸਿੰਘ ਤੇ ਮਨਦੀਪ ਸਿੰਘ, ਉਹਨਾਂ ਦੇ ਖਿਲਾਫ ਕੁਝ ਕੰਪਲੇਂਟ ਸਾਨੂੰ ਮਿਲੀਆਂ ਸੀ ਕਿ ਇਹ ਬਾਜ਼ਾਰ ਦੇ ਵਿੱਚੋਂ ਕਾਫੀ ਸੁਨਿਆਰਿਆਂ ਨਾਲ ਜਿਹੜਾ ਸੋਨੇ ਦੀ ਠੱਗੀ ਮਾਰ ਕੇ ਜਿਹੜੇ ਆ ਫਰਾਰ ਹੋ ਗਏ ਨੇ, ਜਿਹਦੇ ਸੰਬੰਧ 'ਚ ਇਹਨਾਂ ਨੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਜੀ ਨੂੰ ਕੰਪਲੇਂਟ ਮੂਵ ਕੀਤੀਆਂ ਸੀ, ਜੋ ਸਾਰੀਆਂ ਕੰਪਲੇਂਟਾਂ ਦੀ ਪੜਤਾਲ ਜਿਹੜੀ ਆ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਤੇ ਸਰ, ਕੀ ਇਹ ਜਿਹੜੇ ਦੋਵੇਂ ਬੰਦੇ ਦੋਸ਼ੀ ਪਾਏ ਗਏ ਉਹਦੇ 'ਚ?
ਜੀ, ਇਹਦੀ ਜਿਹੜੀ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ, ਇਹਨਾਂ ਵੱਲੋਂ ਅੱਜ ਇਕੱਠੇ ਹੋ ਕੇ ਕਿਹਾ ਗਿਆ ਸੀ ਕਿ ਸਾਡੇ ਜਿਹੜੀ ਆ ਦਰਖਾਸਤਾਂ ਦਾ ਨਿਪਟਾਰਾ ਜਿਹੜਾ ਜਲਦੀ ਕੀਤਾ ਜਾਵੇ, ਤੇ ਉਹਨਾਂ ਨੂੰ ਜਿਹੜਾ ਆਸ਼ਵਾਸਨ ਦਿੱਤਾ ਗਿਆ ਕਿ ਜਲਦੀ ਇਹਨਾਂ ਦੀ ਜਿਹੜੀ ਆ ਦਰਖਾਸਤਾਂ ਦੀ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇਗੀ ਜੀ।
ਉਹ ਕਹਿੰਦੇ ਵੀ ਅਜੇ ਵੀ ਬਾਹਰ ਬਾਜ਼ਾਰ 'ਚ ਘੁੰਮਦੇ ਨੇ, ਧਮਕੀਆਂ ਵਗੈਰਾ ਵੀ ਦਿੰਦੇ, ਉੱਤੇ ਕਾਰਵਾਈ ਕੀਤੀ ਜਾਏਗੀ ਜਾਂ ਧਮਕੀਆਂ ਦਿੰਦੇ?
ਬਿਲਕੁਲ ਜੀ, ਕਿਸੇ ਨੂੰ ਵੀ ਇਸ ਤਰ੍ਹਾਂ ਦਾ ਲਾਅ ਐਂਡ ਆਰਡਰ ਆਪਣੇ ਹੱਥ 'ਚ ਲੈਣ ਨਹੀਂ ਦਿੱਤਾ ਜਾਵੇਗਾ ਤੇ ਜਿਹੜੀ ਆ ਫੇਅਰ ਇਨਵੈਸਟੀਗੇਸ਼ਨ ਜਿਹੜੀ ਇਸ ਚੀਜ਼ ਦੀ ਜਿਹੜੀ ਕੀਤੀ ਜਾਵੇਗੀ।
ਜਿਹੜੇ ਠੱਗੀ ਮਾਰ ਕੇ ਗਏ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਜਾਂ ਫੋਨ ਤੇ ਰਾਬਤਾ ਹੋਇਆ ਉਹਨਾਂ ਨਾਲ?
ਬਿਲਕੁਲ, ਉਹਨਾਂ ਦੇ ਬਿਆਨ ਵੀ ਕਲਮਬੰਦ ਕੀਤੇ ਗਏ ਆ, ਦਰਖਾਸਤਕਰਤਾ ਦੇ ਵੀ ਬਿਆਨ ਤੇ ਹੋਰ ਬਾਜ਼ਾਰ ਦੇ ਵੀ ਬਿਆਨ ਜਿਹੜੇ ਕਲਮਬੰਦ ਕੀਤੇ ਗਏ ਤੇ ਇਹਦੀ ਪੜਤਾਲ ਜਿਹੜੀ ਆ ਮੁਕੰਮਲ ਕਰਕੇ ਜਲਦੀ ਜਿਹੜੀ ਆ ਭੇਜੀ ਜਾਵੇਗੀ ਅੱਗੇ।
ਠੀਕ ਹੈ।